ਦੋਸਤੋ, ਅੱਜ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਹੈ ਤੇ ਦੁਨੀਆ ਭਰ ਦੇ ਵਿੱਚ ਇਹ ਸ਼ਹੀਦੀ ਦਿਨ ਮਨਾਇਆ ਜਾਂਦਾ ਹੈ। ਤੇ ਅੱਜ ਤਾਂ ਇੱਥੋਂ ਤੱਕ ਵੀ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਵੀ, ਖਾਸ ਕਰਕੇ ਪਟਿਆਲਾ, ਨਾਭਾ, ਮਾਨਸਾ, ਇਹਨਾਂ ਜੇਲ੍ਹਾਂ ਦੇ ਵਿੱਚ ਜਿਹੜੇ ਕਿਸਾਨ ਆਗੂ ਅਤੇ ਕਾਰਕੁਨ ਬੰਦ ਨੇ, ਉਹਨਾਂ ਵੱਲੋਂ ਵੀ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਜੇਲ੍ਹਾਂ ਦੇ ਅੰਦਰ ਮਨਾਉਣ ਦਾ ਐਲਾਨ ਕੀਤਾ ਗਿਆ। ਤੇ ਅੱਜ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਵੀ ਉਸ ਸੰਘਰਸ਼ੀਲ ਇਨਕਲਾਬੀ ਦੀ ਯਾਦ ਵਿੱਚ ਇਨਕਲਾਬੀ ਬੋਲਾਂ ਦੀ ਗੂੰਜ ਉੱਚੀ ਹੋਵੇਗੀ ਤੇ ਕੰਧਾਂ ਦੀਆਂ ਬਲਗਣਾਂ ਨੂੰ ਪਾਰ ਕਰਕੇ ਬਾਹਰ ਲੋਕਾਂ ਨੂੰ ਇੱਕ ਸੁਨੇਹਾ ਦੇਣ ਦਾ ਕੰਮ ਕਰੇਗੀ। ਤਾਂ ਅੱਜ ਇਸ ਮੌਕੇ ਤੇ ਭਗਤ ਸਿੰਘ ਦੇ ਸ਼ਹੀਦੀ ਦਿਨ ਦੀ ਪੰਜਾਬ ਦੇ ਵਾਸੀਆਂ ਲਈ ਇਸ ਕਰਕੇ ਵੀ ਪ੍ਰਸੰਗਿਕਤਾ ਬਣਦੀ ਹੈ ਕਿ ਉਹ ਸਰਕਾਰ ਜਿਸ ਨੇ ਖਟਕੜ ਕਲਾਂ ਤੋਂ, ਸ਼ਹੀਦ ਭਗਤ ਸਿੰਘ ਦੇ ਪੁਰਖਿਆਂ ਦੇ ਪਿੰਡ ਤੋਂ ਐਲਾਨ ਕਰਕੇ ਆਪਣੀ ਪਾਰਟੀ ਜਿਹੜੀ ਹੈਗੀ ਆ ਉਹ ਬਣਾਈ ਸੀ, ਤੇ ਜਦੋਂ ਇਹ ਜਿੱਤ ਗਈ ਤਾਂ ਉਦੋਂ ਵੀ ਇਹ ਇਹਨਾਂ ਨੇ ਉਸੇ ਧਰਤੀ ਤੋਂ ਆਪਣੇ ਵਿਧਾਇਕਾਂ ਨੂੰ, ਆਪਣੀ ਸਰਕਾਰ ਦੇ ਨੁਮਾਇੰਦਿਆਂ ਨੂੰ ਜਿਹੜਾ ਹੈਗਾ ਸਹੁੰ ਚੁੱਕਣ ਦਾ ਇੱਕ ਜਿਹੜਾ ਹੈਗਾ ਰਸਮੀ ਪ੍ਰੋਗਰਾਮ ਉੱਥੇ ਕੀਤਾ ਸੀ। ਤੇ ਦੇਖਣ ਵਿੱਚ ਵੀ ਆਇਆ ਕਿ ਇਹ ਇਹ ਜਿਹੜੀ ਪਾਰਟੀ ਹੈਗੀ ਹੈ, ਇਹ ਲਿਬਾਸ ਵੀ ਭਗਤ ਸਿੰਘ ਦਾ ਕਾਪੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਬਸੰਤੀ ਪੱਗਾਂ ਬੰਨ੍ਹਣ ਦੀ ਕੋਸ਼ਿਸ਼ ਕਰਦੀ ਹੈ, ਉੱਦਾਂ ਦੇ ਟੌਰੇ ਛੱਡ ਕੇ ਮੁੱਖ ਮੰਤਰੀ ਤੱਕ ਜਿਹੜਾ ਹੈਗਾ ਇਹ ਅਜਿਹਾ ਪਰਪੰਚ ਜਿਹੜਾ ਰਚਦੇ ਆ ਰਹੇ ਨੇ। ਪਰ ਅੱਜ ਹੁਣ ਸਭ ਤੋਂ ਵੱਡਾ ਜਿਹੜਾ ਘਚੋਲਾ ਹੈਗਾ ਉਹ ਇਸ ਗੱਲ ਦੇ ਉੱਤੇ ਹੈ ਕਿ ਇੱਕ ਪਾਸੇ ਭਗਤ ਸਿੰਘ ਨੂੰ ਸੇਲ ਤੇ ਲਾਉਣ ਵਾਲੇ ਨੇ, ਬੋਲੀ ਤੇ ਲਾਉਣ ਵਾਲੇ ਨੇ, ਭਗਤ ਸਿੰਘ ਦੀ ਸ਼ਖਸੀਅਤ ਦੀ ਨਿਲਾਮੀ ਕਰਕੇ ਆਪਣੇ ਸਿਆਸੀ ਹਿੱਤ ਜਿਹੜੇ ਹੈਗੇ ਆ ਪੂਰੇ ਕਰਨ ਵਾਲੇ ਨੇ। ਦੂਜੇ ਪਾਸੇ ਉਹ ਸੰਘਰਸ਼ੀਲ ਕਿਰਤੀ ਲੋਕ ਨੇ ਜਿਹੜੇ ਸੱਚਮੁੱਚ ਹੀ ਭਗਤ ਸਿੰਘ ਦੇ ਪੈਰੋਕਾਰ ਨੇ ਤੇ ਉਸ ਦੇ ਰਸਤੇ ਤੇ ਚੱਲਦੇ ਹੋਏ ਅਨੇਕਾਂ ਕਿਸਮ ਦੇ ਜ਼ਬਰ ਤਸ਼ੱਦਦ ਅੱਜ ਵੀ ਝੱਲ ਰਹੇ ਨੇ ਤਾਂ ਕਿ ਉਸ ਦੀ ਕੁਰਬਾਨੀ ਨੂੰ ਸਿਜਦਾ ਕੀਤਾ ਜਾ ਸਕੇ। ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਦੋ ਫਰਵਰੀ ਉੱਨੀ ਸੌ ਇਕੱਤੀ ਨੂੰ, ਸੌਰੀ, ਦੋ ਅਕਤੂਬਰ ਉੱਨੀ ਸੌ ਇਕੱਤੀ ਨੂੰ ਜੇਲ੍ਹ ਦੇ ਅੰਦਰੋਂ, ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚੋਂ ਭਗਤ ਸਿੰਘ ਹੋਰਾਂ ਵੱਲੋਂ ਇੱਕ ਪ੍ਰੋਗਰਾਮ ਜਾਰੀ ਕੀਤਾ ਗਿਆ ਸੀ, ਜਿਸ ਦਾ ਟਾਈਟਲ ਸੀ ਇਨਕਲਾਬੀ ਪ੍ਰੋਗਰਾਮ ਦਾ ਖਰੜਾ, ਜਿਹਦੇ ਦੋ ਭਾਗ ਸੀ। ਇੱਕ ਜਿਹੜਾ ਨੌਜਵਾਨਾਂ ਨੌਜਵਾਨ ਸਿਆਸੀ ਕਾਰਕੁਨਾਂ ਨੂੰ ਖੱਤ ਦੇ ਰੂਪ 'ਚ ਲਿਖਿਆ ਗਿਆ ਸੀ ਤੇ ਦੂਸਰਾ ਭਾਗ ਜਿਹੜੇ ਇਨਕਲਾਬੀ ਕਾਰਕੁਨ ਸੀ ਉਹਨਾਂ ਦੇ ਵਾਸਤੇ ਵਿਚਾਰ ਚਰਚਾ ਦੇ ਤੌਰ ਦੇ ਉੱਤੇ ਖਰੜੇ ਦੇ ਰੂਪ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਭਗਤ ਸਿੰਘ ਦੀਆਂ ਜਿਹੜੀਆਂ ਸਮੁੱਚੀਆਂ ਲਿਖਤਾਂ ਦੇ ਵਿੱਚ ਇਹਦੀ ਤਰਤੀਬ ਇਹੀ ਮਿਲਦੀ ਹੈ ਕਿ ਨੌਜਵਾਨ ਸਿਆਸੀ ਕਾਰਕੁਨਾਂ ਨੂੰ ਖੱਤ ਤੇ ਦੂਸਰਾ ਉਸ ਤੋਂ ਬਾਅਦ ਦੂਜਾ ਭਾਗ ਉਸ ਤੋਂ ਬਾਅਦ ਦਿੱਤਾ ਜਾਂਦਾ, ਜਿਹੜਾ ਇਨਕਲਾਬੀ ਕਾਰਕੁਨਾਂ ਦੀ ਵਿਚਾਰ ਚਰਚਾ ਲਈ ਭਗਤ ਸਿੰਘ ਵੱਲੋਂ ਭੇਜਿਆ ਗਿਆ ਸੀ। ਪਰ ਅੱਜ ਦੇ ਪ੍ਰਸੰਗ ਦੇ ਵਿੱਚ ਮੈਂ ਦੂਜੇ ਭਾਗ ਨੂੰ ਪਹਿਲਾਂ ਜਿਹੜਾ ਹੈਗਾ ਤੁਹਾਡੇ ਨਾਲ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਇਹ ਜਿਹੜਾ ਪਰਪੰਚ ਕਰਦੇ ਨੇ, ਦਾਅਵੇ ਕਰਦੇ ਨੇ, ਢਕੌਂਚ ਰਚਦੇ ਨੇ, ਲਿਬਾਸ ਭਗਤ ਸਿੰਘ ਦਾ ਪਾ ਕੇ ਉਸ ਦੇ ਵਿਚਾਰਾਂ ਨੂੰ ਦਾਗੀ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਉਹਦੇ ਨਾਲੋਂ ਨਿਖੇੜਾ ਹੋ ਸਕੇ ਕਿ ਅਸਲ ਦੇ ਵਿੱਚ ਕੀ ਆਮ ਆਦਮੀ ਪਾਰਟੀ ਭਗਤ ਸਿੰਘ ਦੇ ਪ੍ਰੋਗਰਾਮ ਨੂੰ ਫਾਲੋ ਕਰਦੀ ਹੈ, ਇਹ ਸੱਚਮੁੱਚ ਉਹਦੇ ਪੈਰੋਕਾਰ ਨੇ। ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਪੰਜਾਬੀਆਂ ਨੂੰ ਕਿ ਇਸ ਤੋਂ ਪਹਿਲਾਂ ਵੀ ਇੱਕ ਤਿੰਨ ਪੀਆਂ ਵਾਲੀ ਪੀ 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 ਪਾਰਟੀ ਜਿਹੜੀ ਬਣਾਈ ਗਈ ਸੀ ਮਨਪ੍ਰੀਤ ਬਾਦਲ ਵੱਲੋਂ, ਜਦੋਂ ਤਾਏ ਨਾਲ ਤੜਿੰਗ ਹੋ ਗਿਆ ਸੀ, ਤਾਂ ਉਦੋਂ ਵੀ ਖਟਕੜ ਕਲਾਂ ਤੋਂ ਹੀ ਉਸ ਪਾਰਟੀ ਦਾ ਆਗਾਜ਼ ਕੀਤਾ ਗਿਆ ਸੀ ਤੇ ਮੌਜੂਦਾ ਜਿਹੜਾ ਮੁੱਖ ਮੰਤਰੀ ਹੈ ਉਸ ਦੀ ਉਸ ਸਮੇਂ ਸੱਜੀ ਬਾਂਹ ਸੀ। ਤਾਂ ਹੁਣ ਜਿਹੜਾ ਪ੍ਰੋਗਰਾਮ ਭਗਤ ਸਿੰਘ ਹੋਰਾਂ ਨੇ ਵਿਚਾਰ ਚਰਚਾ ਲਈ ਪੇਸ਼ ਕੀਤਾ, ਉਹਦੇ ਜਿਹੜੇ ਬੁਨਿਆਦੀ ਨੁਕਤੇ ਸੀਗੇ ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਸੀ ਜਗੀਰਦਾਰੀ ਦਾ ਖਾਤਮਾ। ਕੀ ਜਗੀਰਦਾਰੀ ਦੇ ਖਾਤਮੇ ਦੀ ਅੱਜ ਤੱਕ ਕਿਸੇ ਨੇ ਕੋਈ ਗੱਲ ਕੀਤੀ ਹੈ? ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਦਾ ਕੋਈ ਹਿੱਸਾ ਹੈ?
ਦੂਜਾ, ਕਿਸਾਨਾਂ ਦੇ ਕਰਜ਼ੇ ਖਤਮ ਕਰਨਾ। ਤਾਂ ਕਿਸਾਨਾਂ ਦੇ ਕਰਜ਼ਿਆਂ ਬਾਰੇ ਤੁਸੀਂ ਦੇਖ ਰਹੇ ਹੋ, ਨਿਤ ਦਿਨ ਅਜੇ ਵੀ ਖੁਦਕੁਸ਼ੀ ਖੁਦਕੁਸ਼ੀਆਂ ਦਾ ਦੌਰ ਰੁਕਿਆ ਨਹੀਂ ਹੈ, ਤੇ ਜਿਹੜੇ ਦਾਅਵੇ ਕਰਕੇ ਇਹ ਪਾਵਰ ਦੇ ਵਿੱਚ ਆਏ ਸੀ ਕਿ ਅਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਤੇ ਉਸ ਦੇ ਵਿੱਚ ਇੱਕ ਪੂਣੀ ਵੀ ਨਹੀਂ ਕੱਤੀ ਹੈ, ਉਸ ਨੂੰ ਏਜੰਡੇ ਤੇ ਵੀ ਨਹੀਂ ਲੈ ਰਹੇ, ਉਹਨੂੰ ਉਹਨਾਂ ਨੂੰ ਮਾਫ ਕਰਨਾ ਤਾਂ ਦੂਰ ਦੀ ਗੱਲ ਰਹੀ। ਤੀਸਰਾ ਉਹਨਾਂ ਦਾ ਸੀਗਾ ਕਿ ਇਨਕਲਾਬੀ ਰਿਆਸਤ ਵੱਲੋਂ ਜ਼ਮੀਨ ਦਾ ਕੌਮੀਕਰਨ ਤਾਂ ਕਿ ਸੋਧੀ ਹੋਈ ਤੇ ਸਾਂਝੀ ਖੇਤੀ ਸਥਾਪਿਤ ਕੀਤੀ ਜਾ ਸਕੇ। ਤਾਂ ਹੁਣ ਇਹਦੇ ਵਿੱਚ ਉਹਨਾਂ ਨੇ ਇਹ ਇਨਕਲਾਬ ਤੋਂ ਬਾਅਦ ਦੀ ਗੱਲ ਦਾ ਪ੍ਰੋਗਰਾਮ ਦਿੱਤਾ ਸੀਗਾ। ਚਲੋ ਉਹ ਤੇ ਹਜੇ ਇਹ ਦਾਅਵਾ ਕਰ ਸਕਦੇ ਨੇ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਅਸੀਂ ਇਨਕਲਾਬ ਕਰਾਂਗੇ, ਤਾਂ ਉਦੋਂ ਜ਼ਮੀਨ ਦਾ ਕੌਮੀਕਰਨ ਕਰਨ ਦਾ ਇਹਨਾਂ ਦਾ ਕੋਈ ਪ੍ਰੋਗਰਾਮ ਹੈ ਜਾਂ ਨਹੀਂ, ਉਹ ਤਾਂ ਅੱਜ ਵੀ ਦੇਖਿਆ ਜਾ ਸਕਦਾ ਹੈ। ਤਾਂ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਅਜਿਹੀ ਕੋਈ ਵਿਵਸਥਾ ਨਹੀਂ ਹੈ, ਨਾ ਹੀ ਕੋਈ ਸਾਂਝੀ ਖੇਤੀ ਸਥਾਪਿਤ ਕਰਨ ਦਾ ਜਿਹੜਾ ਹੈਗਾ ਭਵਿੱਖ ਨਕਸ਼ਾ ਇਹਨਾਂ ਦੇ ਪ੍ਰੋਗਰਾਮ ਚੋਂ ਮਿਲਦਾ ਹੈ। ਅੱਗੇ ਹੈਗਾ ਰਹਿਣ ਲਈ ਘਰਾਂ ਦੀ ਗਰੰਟੀ। ਘਰਾਂ ਦੀ ਗਰੰਟੀ ਤਾਂ ਤੁਸੀਂ ਦੇਖ ਹੀ ਰਹੇ ਹੋ, ਜਿਹੜੇ ਛੋਟੇ-ਮੋਟੇ ਨਸ਼ਿਆਂ ਦੇ ਕਾਰੋਬਾਰ ਕਰਨ ਵਾਲੇ ਹੈਗੇ ਆ, ਉਹਨਾਂ ਦੇ ਉੱਤੇ ਬੁਲਡੋਜ਼ਰ ਚਲਾਇਆ ਜਾ ਰਿਹਾ, ਤੇ ਵੱਡੀਆਂ ਮੱਛੀਆਂ ਜਿਹੜੀਆਂ ਹੈਗੀਆਂ ਉਹ ਇਹਨੇ ਘਰ ਦੇ ਵਿੱਚ ਸੁਰੱਖਿਅਤ ਨੇ, ਇਹ ਸਰਕਾਰ ਦੇ ਕਲਾਵੇ ਦੇ ਵਿੱਚ ਸੁਰੱਖਿਅਤ ਨੇ। ਪੰਜਵਾਂ ਪੁਆਇੰਟ ਸੀਗਾ ਉਹਨਾਂ ਦਾ ਕਿਸਾਨਾਂ ਤੋਂ ਲਏ ਜਾਂਦੇ ਸਾਰੇ ਖਰਚੇ ਬੰਦ ਕਰਨਾ, ਸਿਰਫ ਇਕਹਿਰਾ ਜ਼ਮੀਨ ਟੈਕਸ ਲਿਆ ਜਾਏਗਾ। ਤਾਂ ਅੱਜ ਅਸੀਂ ਦੇਖ ਸਕਦੇ ਹਾਂ ਕਿ ਇੱਕ ਇੱਕ ਰੋਮ ਰੋਮ ਜਿਹੜਾ ਹੈਗਾ ਲੋਕਾਂ ਦਾ, ਖਾਸ ਕਰਕੇ ਕਿਸਾਨੀ ਦਾ, ਉਹ ਬੰਨ੍ਹਿਆ ਹੋਇਆ ਹੈ। ਉਹਨਾਂ ਦੇ ਉੱਤੋਂ ਹਰ ਕਿਸਮ ਦਾ ਜਿਹੜਾ ਟੈਕਸ ਹੈ ਉਹ ਲਿਆ ਜਾਂਦਾ, ਭਾਵੇਂ ਉਹਨਾਂ ਨੇ ਜ਼ਮੀਨ ਦਾ ਤਬਾਦਲਾ ਕਰਨਾ ਹੋਵੇ, ਭਾਵੇਂ ਉਹਨਾਂ ਨੇ ਕਿਸੇ ਵੀ ਕਿਸਮ ਦਾ ਕੰਮ ਜਿਹੜਾ ਹੈਗਾ ਉਹ ਕਚਹਿਰੀਆਂ ਦੇ ਵਿੱਚੋਂ ਕਰਾਉਣਾ ਹੋਵੇ, ਭਾਵੇਂ I D card ਬਣਾਉਣੇ ਹੋਣ। ਅੱਛਾ, ਦੂਸਰੀ ਗੱਲ ਜਿਹੜੀ ਟੋਲ ਪਲਾਜ਼ਿਆਂ ਦੀ, ਜਿਸ ਦੇ ਉੱਤੇ ਕਈ ਜਿਹੜੇ ਹੈਗੇ ਆ ਇਹਨਾਂ ਦੇ ਜਿਹੜੇ ਇਹਨਾਂ ਦੇ ਪੈਰੋਕਾਰ ਪੱਤਰਕਾਰਾਂ ਨੂੰ ਤਕਲੀਫ ਵੀ ਹੋਈ ਹੁੰਦੀ ਹੋਈ ਹੈ ਪਿਛਲੇ ਸਮੇਂ ਦੇ ਵਿੱਚ ਕਿ ਇਹ ਟੋਲ ਪਲਾਜ਼ਿਆਂ ਦੇ ਉੱਤੇ ਕਿਸਾਨ ਆਗੂ ਨੇ ਜਿਹੜੇ ਇਹ ਟੋਲ ਨਹੀਂ ਦਿੰਦੇ। ਪਰ ਜੇ ਮੰਨ ਵੀ ਲਿਆ ਜਾਵੇ ਕਿ ਕਿਸਾਨ ਆਗੂ ਆਗੂਆਂ ਦੇ ਉੱਤੇ ਉਹਨਾਂ ਨੂੰ ਤਕਲੀਫ ਹੋ ਸਕਦੀ ਹੈ, ਪਰ ਜਿਹੜੇ ਲੱਖਾਂ ਕਿਸਾਨ ਹੈਗੇ ਆ, ਕੀ ਉਹ ਵੀ ਉਹਨਾਂ ਟੋਲ ਪਲਾਜ਼ਿਆਂ ਦੇ ਉੱਤੇ ਫ੍ਰੀ ਜਾਂਦੇ ਨੇ? ਕੀ ਉਹਨਾਂ ਉਹਨਾਂ ਦੇ ਉੱਤੇ ਵੀ ਇਹ ਲਾਗੂ ਨਹੀਂ ਹੁੰਦਾ? ਹਰ ਚੀਜ਼ ਜਿਹੜੀ ਵੀ ਉਹਨਾਂ ਦੀ ਉਹਨਾਂ ਨੂੰ ਲੋੜ ਪੈਂਦੀ ਹੈ, ਉਸ ਦੇ ਉੱਤੇ ਜੀ ਐਸ ਟੀ, ਸੈਂਟਰ ਦੇ ਟੈਕਸ ਉਹ ਸਾਰੇ ਉਹਨਾਂ ਨੂੰ ਦੇਣੇ ਪੈਂਦੇ ਹੈਗੇ ਆ। ਕਾਰਖਾਨਿਆਂ ਦਾ ਕੌਮੀਕਰਨ ਤੇ ਦੇਸ਼ ਵਿੱਚ ਕਾਰਖਾਨੇ ਲਗਾਉਣਾ, ਇਹ ਛੇਵਾਂ ਮਤਲਬ ਜਿਹੜਾ ਹੈਗਾ ਪੁਆਇੰਟ ਸੀਗਾ ਉਹਨਾਂ ਦਾ। ਹੁਣ ਕਾਰਖਾਨਿਆਂ ਦਾ ਕੌਮੀਕਰਨ, ਇਹ ਤੇ ਦੇਸ਼ ਵਿੱਚ ਕਾਰਖਾਨੇ ਲਗਾਉਣਾ। ਕੌਮੀਕਰਨ ਉਹ ਕਿਹੜਾ ਕਰਨਾ ਹੈ? ਜਿਹੜਾ ਸਾਮਰਾਜੀ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਅੱਗੇ ਜਾਂ ਸਾਮਰਾਜੀ ਦੇਸ਼ਾਂ ਦੇ ਅੱਗੇ ਠੂਠਾ ਫੜ ਕੇ ਮੰਗਦਾ ਹੈ ਕਿ ਜਰਮਨ ਦਾ ਆ ਕੇ ਇੱਥੇ ਕੋਈ ਕਾਰਖਾਨਾ ਲਾ ਲੇ, ਫਲਾਣੇ ਦੇਸ਼ ਦਾ ਕੋਈ ਕਾਰਖਾਨਾ ਲਾ ਲੇ, ਤੇ ਬੜਾ ਹੁੱਬ ਕੇ ਇਹ ਦੱਸਿਆ ਜਾ ਰਿਹਾ ਹੈ ਕਿ ਮੈਂ ਇੰਨੇ ਇੰਨੇ ਕਰੋੜ ਦਾ ਜਿਹੜਾ ਹੈਗਾ ਫਲਾਨਾ ਪ੍ਰੋਜੈਕਟ ਇੱਥੇ ਲਾਉਣ ਜਾ ਰਹੇ ਹਾਂ ਅਸੀਂ, ਇੱਥੇ ਧਮਕਿਆ ਜਿਹੜਾ ਹੈਗਾ ਕਾਰਪੋਰੇਟ ਘਰਾਣਾ ਆ ਰਿਹਾ ਹੈਗਾ। ਤਾਂ ਇਹ ਸੀਗਾ ਭਗਤ ਸਿੰਘ ਦਾ ਪ੍ਰੋਗਰਾਮ, ਜਿਹਦੇ ਵਿੱਚ ਛੇ ਨੰਬਰ ਪੁਆਇੰਟ ਦੇ ਉੱਤੇ ਕਾਰਖਾਨਿਆਂ ਦਾ ਕੌਮੀਕਰਨ ਤੇ ਦੇਸ਼ ਵਿੱਚ ਕਾਰਖਾਨੇ ਲਗਾਉਣ ਦੀ ਉਹਨੇ ਗੱਲ ਕੀਤੀ ਸੀ। ਇਹਨਾਂ ਦੀ ਇਹ ਨੀਤੀ ਹੈਗੀ ਆ, ਤੁਸੀਂ ਸਾਫ਼ ਵਖਰੇਵੇਂ ਦੇ ਤੌਰ ਤੇ ਦੇਖ ਸਕਦੇ ਹੋ। ਅਗਲੀ ਗੱਲ ਹੈਗੀ ਆਮ ਪੜ੍ਹਾਈ ਦੀ। ਆਮ ਪੜ੍ਹਾਈ ਦਾ ਜਿੱਥੋਂ ਤੱਕ ਹਾਲ ਹੈ, ਜਿਹੜੇ ਇਹ ਨੰਬਰ ਇੱਕ ਜਾਂ ਨੰਬਰ ਦੋ ਸੂਬਾ ਬਣਾਉਣ ਦੀਆਂ ਕੋਸ਼ਿਸ਼ਾਂ ਨੇ, ਉਹ ਸਾਰੇ ਅਧਿਆਪਕਾਂ ਨੂੰ ਪਤਾ ਹੈ ਕਿ ਕਿਵੇਂ ਪੇਪਰਾਂ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਅਜਿਹਾ ਰੱਟਾ ਲਵਾਇਆ ਜਾਂਦਾ ਹੈ, ਛੋਟੇ-ਛੋਟੇ ਸਵਾਲਾਂ ਦੇ ਉੱਤਰ ਰਟਾਏ ਜਾਂਦੇ ਨੇ, ਜਿਨ੍ਹਾਂ ਦੀ ਗਿਣਤੀ ਪੇਪਰਾਂ ਦੀ ਸੈਟਿੰਗ ਇਸ ਤਰ੍ਹਾਂ ਕਰ ਦਿੱਤੀ ਗਈ ਹੈ ਕਿ ਉਹ ਤੇਤੀ ਪਰਸੈਂਟ ਜਾਂ ਪੈਂਤੀ ਪਰਸੈਂਟ ਹਰੇਕ ਬੱਚਾ ਲੈ ਸਕੇ, ਕਿਉਂਕਿ ਦੋ ਮਹੀਨੇ ਇੱਕ ਪੇ ਪੱਕੇ ਪੇਪਰਾਂ ਤੋਂ ਪਹਿਲਾਂ ਇੱਕ ਸਵਾਲਾਂ ਦੀਆਂ ਲੜੀਆਂ ਦਿੱਤੀਆਂ ਜਾਂਦੀਆਂ ਨੇ, ਸਕੂਲਾਂ ਦੇ ਵਿੱਚ ਸਰਕੂਲੇਟ ਕੀਤੀਆਂ ਜਾਂਦੀਆਂ ਨੇਗੀਆਂ, ਅਧਿਆਪਕਾਂ ਨੂੰ ਹਦਾਇਤਾਂ ਕੀਤੀਆਂ ਜਾਂਦੀਆਂ ਨੇ ਕਿ ਤੁਸੀਂ ਹੁਣ ਆਹ ਦੋ ਮਹੀਨੇ ਇਹਨਾਂ ਨੂੰ ਰੱਟਾ ਲਵਾਉਣਾ। ਜਿਵੇਂ ਉਦਾਹਰਨ ਦੇ ਤੌਰ ਤੇ ਸਾਡਾ ਦੇਸ਼ ਕਦੋਂ ਆਜ਼ਾਦ ਹੋਇਆ ਸੀ? ਉੱਨੀ ਸੌ ਸੰਤਾਲੀ 'ਚ। ਜਲਿਆਂਵਾਲੇ ਬਾਗ ਦਾ ਸਾਕਾ ਕਦੋਂ ਹੋਇਆ? ਉੱਨੀ ਸੌ ਉੱਨੀ 'ਚ। ਐਦਾਂ ਦੀਆਂ ਜਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਸਿੱਖਾਂ ਦੇ ਪਹਿਲੇ ਗੁਰੂ ਦਾ ਨਾਮ ਕੀ ਸੀ? ਸ਼੍ਰੀ ਗੁਰੂ ਨਾਨਕ ਦੇਵ ਜੀ। ਦਸਵੇਂ ਗੁਰੂ ਸਾਹਿਬ ਦਾ ਕੀ ਨਾਂ ਸੀਗਾ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਰੱਟਾ ਲਵਾ ਕੇ ਤੇ ਪੱਕੇ ਪੇਪਰਾਂ ਦੇ ਵਿੱਚ ਇਹ ਇਨਸ਼ੋਰ ਕੀਤਾ ਜਾਂਦਾ ਕਿ ਜਿਹੜੇ ਹੈਗੇ ਆ ਬੱਚੇ ਉਹ ਸੌ ਪਰਸੈਂਟ ਪਾਸ ਹੋ ਜਾਣ। ਤਾਂ ਜਦੋਂ ਇਹ ਰਿਜ਼ਲਟ ਆਉਂਦੇ ਨੇ ਫਿਰ ਮੈਨੇਜ ਕੀਤੇ ਜਾਂਦੇ ਨੇ, ਥੋੜ੍ਹੀ ਬਹੁਤੀ ਰਹਿੰਦੀ ਜਿਹੜੀ ਕਸਰ ਹੈਗੀ ਆ ਉਹ ਪੇਪਰਾਂ ਦੌਰਾਨ ਕੱਢ ਦਿੱਤੀ ਜਾਂਦੀ ਹੈ ਅਤੇ ਬਾਕੀ ਦੀ ਜਿਹੜੀ ਹੈ ਮੁਲਾਂਕਣ ਦੌਰਾਨ ਕੱਢ ਦਿੱਤੀ ਜਾਂਦੀ ਹੈ। ਅਤੇ ਬਹੁਤ ਵਾਰੀ ਇਹ ਹੋਇਆ ਹੈਗਾ ਕਿ ਜੇ ਕੋਈ ਅਧਿਆਪਕ ਮੁਲਾਂਕਣ ਦੌਰਾਨ ਉਹਦੀ ਜੱਜਮੈਂਟ ਦੇ ਵਿੱਚ ਕੋਈ ਬੱਚਾ ਫੇਲ ਹੁੰਦਾ ਹੈ ਤਾਂ ਉਹਨੂੰ ਵੱਖੋ ਵੱਖਰੇ ਢੰਗ ਦੇ ਨਾਲ ਉੱਪਰੋਂ ਇਹ ਇਹ ਹਦਾਇਤ ਕੀਤੀ ਜਾਂਦੀ ਹੈ ਵੀ ਨਹੀਂ, ਇਹਨੂੰ ਪਾਸ ਕਰਨਾ ਹੈਗਾ, ਇਹਨੂੰ ਜਿਵੇਂ ਮਰਜ਼ੀ ਕਰੋ। ਇੱਥੋਂ ਤੱਕ ਕਿ ਕਈ ਵਾਰੀ ਇਹੋ ਜਿਹਾ ਹਾਲ ਵੀ ਦੇਖਿਆ ਵੀ ਇਸ ਮਜਬੂਰੀ ਵੱਸ ਅਧਿਆਪਕ ਖੁਦ ਵੀ ਉਹਨਾਂ ਦੇ ਪ੍ਰਸ਼ਨ ਉੱਤਰ ਲਿਖ ਕੇ ਲਿਖਦੇ ਪਾਏ ਗਏ ਨੇਗੇ। ਅੱਛਾ, ਜਿਹੜਾ ਅੱਠਵਾਂ ਪੁਆਇੰਟ ਸੀਗਾ ਉਹ ਸੀਗਾ ਕੰਮ ਕਰਨ ਦੇ ਘੰਟੇ ਜ਼ਰੂਰਤ ਮੁਤਾਬਕ ਘੱਟੋ ਘੱਟ ਕਰਨਾ। ਇਹ ਵੈਸੇ ਤਾਂ ਅੱਜ ਜਿਹੜੀਆਂ ਪੂੰਜੀਵਾਦੀ ਸਿਸਟਮ ਦੀਆਂ ਇਹੋ ਜਿਹੀਆਂ ਚੋਰ ਮੋਰੀਆਂ ਆ ਗਈਆਂ ਕਿ ਉਹਨਾਂ ਨੂੰ ਕੰਮ ਦੇ ਘੰਟੇ ਘੱਟ ਕਰਨ ਦੀ ਕੋਈ ਜ਼ਰੂਰਤ ਨਹੀਂ ਰਹੀ। ਪਰ ਕੋਈ ਸਮਾਂ ਸੀਗਾ ਜਦੋਂ ਉਹਨਾਂ ਤੋਂ ਬਾਰਾਂ ਬਾਰਾਂ ਘੰਟੇ, ਚੌਦਾਂ ਚੌਦਾਂ ਘੰਟੇ ਕੰਮ ਲਿਆ ਜਾਂਦਾ ਸੀ। ਉਦੋਂ ਇਹ ਮੰਗ ਸੀਗੀ, ਖਾਸ ਕਰਕੇ ਭਗਤ ਸਿੰਘ ਹੋਰਾਂ ਵੇਲੇ ਇਹ ਮੰਗ ਕਾਫੀ ਉੱਚੇ ਪੱਧਰ ਦੀ ਸੀਗੀ। ਪਰ ਅੱਜ ਵੀ ਜੇ ਇਹਨੂੰ ਦੂਜੇ ਰੂਪ 'ਚ ਲਿਆ ਜਾਵੇ ਕਿ ਜਿਹੜੇ ਕੰਮ ਕਰਨ ਵਾਲੇ ਕਾਮੇ ਨੇ, ਭਾਵੇਂ ਉਹ ਕਿਰਤੀ ਨੇ, ਭਾਵੇਂ ਉਹ ਮੁਲਾਜ਼ਮ ਨੇ, ਉਹਨਾਂ ਦੇ ਉਹਨਾਂ ਦੀ ਜ਼ਰੂਰਤ ਮੁਤਾਬਕ ਉਹਨਾਂ ਦੇ ਕੰਮ ਦੇ ਘੰਟੇ ਘੱਟ ਕਰਨਾ ਤਾਂ ਕੀ, ਹਰ ਥਾਂ ਦੇ ਉੱਤੇ ਪੱਕੀਆਂ ਨੌਕਰੀਆਂ ਖਤਮ ਕਰ ਕਰਦੇ ਹੋਇਆਂ ਕੰਟਰੈਕਟ ਬੇਸ ਦੇ ਉੱਤੇ ਕਾਮੇ ਰੱਖੇ ਜਾਂਦੇ ਨੇ ਅਤੇ ਉਹਨਾਂ ਦੀ ਬੇਹੱਦ ਐਕਸਪਲੋਇਟੇਸ਼ਨ ਕੀਤੀ ਜਾਂਦੀ ਹੈ। ਇੱਕ ਇੱਕ ਲੱਖ ਜਿਨ੍ਹਾਂ ਨੂੰ ਜਿਨ੍ਹਾਂ ਦੀ ਤਨਖਾਹ ਬਣਦੀ ਹੈ, ਉਹਨੂੰ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਇੱਕੀ ਹਜ਼ਾਰ, ਇਸ ਦੇ ਉੱਤੇ ਉਹਨਾਂ ਦੀ ਲੁੱਟ ਕੀਤੀ ਜਾਂਦੀ ਹੈ। ਅਤੇ ਨਾਲ ਦੀ ਨਾਲ ਹਾਇਰ ਐਂਡ ਫਾਇਰ the policy ਜਿਹੜੀ ਹੈਗਾ ਲਾਗੂ ਕੀਤੀ ਗਈ ਹੈ ਕਿ ਜੇ ਕੋਈ ਮੰਗ ਕਰਦਾ ਹੈਗਾ, ਉਹਦੀ ਛੁੱਟੀ ਕਰ ਦਿਓ, ਰੈਗੂਲਰ ਰੱਖੋ ਨਾ। ਫਿਰ ਈਵਨ ਪੁਲਿਸ ਵਿਭਾਗ ਦੇ ਵਿੱਚ ਵੀ, ਵੱਖ-ਵੱਖ ਵਿਭਾਗਾਂ ਦੇ ਵਿੱਚ ਜਿੱਥੇ ਜਿਹੜਾ ਹੈਗਾ ਪੰਜਾਹ ਪਰਸੈਂਟ ਮਤਲਬ ਕਾਮਿਆਂ ਤੋਂ ਸੌ ਪਰਸੈਂਟ ਦਾ ਕੰਮ ਲਿਆ ਜਾਂਦਾ, ਜਿਹਦੇ ਵਿੱਚੋਂ ਕਈ ਵਾਰੀ ਜਿਹੜੇ ਹੈਗੇ ਆ ਮੁਲਾਜ਼ਮ ਉਹ ਪ੍ਰੋਟੈਸਟ ਵੀ ਕਰ ਦਿੰਦੇ ਨੇ ਕਿ ਅਸੀਂ ਨਹੀਂ ਕੰਮ ਕਰਾਂਗੇ, ਅਸੀਂ ਜਿੰਨਾ ਸਾਡਾ ਟਾਈਮ ਹੈਗਾ ਅਸੀਂ ਉਸੇ ਦੇ ਵਿੱਚ ਜਿੰਨਾ ਕੰਮ ਕਰ ਸਕਦੇ ਹਾਂ ਓਨਾ ਕਰਾਂਗੇ। ਫਿਰ ਉਹਨਾਂ ਦੀਆਂ ਬਦਲੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਤਰੱਕੀਆਂ ਦੇ ਵਿੱਚ ਵਿਘਨ ਪਾਇਆ ਜਾਂਦਾ, ਜਾਣੀ ਕਿਸੇ ਵੀ ਕਿਸਮ ਦਾ ਉਹਨਾਂ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੂੰ ਇਹ ਆਜ਼ਾਦੀ ਨਹੀਂ ਦਿੱਤੀ ਜਾਂਦੀ। ਤਾਂ ਇਹ ਜਿਹੜੇ ਅੱਠ ਪੁਆਇੰਟ ਹੈਗੇ ਆ, ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਨਾਲ ਕੋਈ ਲੱਲਾ ਖੱਖਾ ਹੈ ਇਸ ਇਸ ਪਾਰਟੀ ਦਾ, ਇਸ ਦੇ ਨਾਲ ਕਿਸੇ ਵੀ ਕਿਸਮ ਦਾ ਕੋਈ ਲਾਗਾ ਦੇਗਾ ਹੈ। ਸਮਾਂ ਇਸ ਤੋਂ ਉਲਟ ਜਿਹੜਾ ਭਗਤ ਸਿੰਘ ਨੇ ਸ਼ੁਰੂ ਦੇ ਵਿੱਚ ਹੀ ਇਹ ਇਹ ਕਹਿ ਦਿੱਤਾ ਸੀਗਾ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਹੈ, ਉਹ ਉੱਨੀ ਸੌ ਇਕੱਤੀ ਦੇ ਵਿੱਚ ਹੀ ਉਹਨਾਂ ਨੇ ਭਵਿੱਖਬਾਣੀ ਕਰ ਦਿੱਤੀ ਸੀਗੀ ਕਿ ਮੌਜੂਦਾ ਅੰਦੋਲਨ ਦਾ ਅੰਤ ਹੈ ਜਿਹੜਾ ਕਾਂਗਰਸ ਦੀ ਅਗਵਾਈ ਦੇ ਵਿੱਚ ਜਿਹੜਾ ਲੜਿਆ ਜਾ ਰਿਹਾ ਸੀਗਾ, ਉਹ ਕਿਸੇ ਸਮਝੌਤੇ ਦੇ ਰੂਪ 'ਚ ਹੋਵੇਗਾ। ਤਾਂ ਉਹਨੇ ਭਾਵੇਂ ਇਹ ਕਿਹਾ ਕਿ ਅਸਲ ਦੇ ਵਿੱਚ ਸਮਝੌਤਾ ਕਰਨਾ ਭਾਵੇਂ ਕੋਈ ਮਾੜੀ ਗੱਲ ਨਹੀਂ ਹੁੰਦੀ, ਇਤਿਹਾਸ ਦੇ ਵਿੱਚ ਸਮਝੌਤੇ ਹੁੰਦੇ ਆਏ ਨੇ, ਪਰ ਜਿਸ ਗੱਲ ਦਾ ਕਹਿੰਦਾ ਤੁਹਾਨੂੰ ਧਿਆਨ ਰੱਖਣਾ ਜ਼ਰੂਰੀ ਹੁੰਦਾ, ਉਹ ਹੁੰਦਾ ਲਹਿਰ ਦਾ ਮੁੱਖ ਉਦੇਸ਼। ਲਹਿਰ ਦੇ ਮੁੱਖ ਉਦੇਸ਼ ਤੱਕ ਪਹੁੰਚਣ ਲਈ ਰਸਤੇ ਦੇ ਵਿੱਚ ਸਾਨੂੰ ਵੱਖ-ਵੱਖ ਉਤਰਾਵਾਂ ਚੜ੍ਹਾਵਾਂ ਵਿੱਚੋਂ ਦੀ ਲੰਘਣਾ ਪੈਂਦਾ ਹੈ। ਉਦੋਂ ਕਿ ਕਈ ਅਜਿਹੀਆਂ ਨਾਜ਼ੁਕ ਹਾਲਤਾਂ ਆਉਂਦੀਆਂ ਨੇ ਜਿੱਥੇ ਸਾਨੂੰ ਕਹਿੰਦਾ ਅਸੀਂ ਥੋੜ੍ਹੀ ਜਿਹੜੀ ਹੈਗੀ ਆ ਮੰਗਾਂ ਦੀ ਪ੍ਰਵਾਨਗੀ ਨਾਲ ਵੀ ਸਾਨੂੰ ਸਾਰਨਾ ਪੈਂਦਾ ਹੈ। ਪਰ ਸਵਾਲ ਤਾਂ ਇਹ ਹੈ ਕਿ ਜਿਹੜਾ ਕਾਂਗਰਸ ਦਾ ਹੈ, ਕਾਂਗਰਸ ਜੇ ਕਹਿੰਦਾ ਅਸੀਂ ਗੱਲ ਕਰੀਏ ਤਾਂ ਉਹ ਬਿਲਕੁਲ ਸੁਧਾਰਾਂ ਦੇ ਉੱਤੇ ਖੜ੍ਹੀ ਹੈ, ਪੂਰਨ ਇਨਕਲਾਬ ਦੇ ਨਾਲ, ਪੂਰਨ ਆਜ਼ਾਦੀ ਦੇ ਨਾਲ ਉਹਦਾ ਕੋਈ ਲੱਲਾ ਖੱਖਾ ਨਹੀਂ। ਜੇਕਰ ਉਸਨੇ ਪੂਰਨ ਆਜ਼ਾਦੀ ਦਾ ਮਤਾ ਪਾਇਆ ਵੀ ਤਾਂ ਉਹ ਨੌਜਵਾਨਾਂ ਦੇ ਦਬਾਅ ਸਦਕਾ ਪਾਇਆ। ਤਾਂ ਭਗਤ ਸਿੰਘ ਨੇ ਇੱਕ ਉਦਾਹਰਨ ਦਿੱਤੀ ਹੈ ਕਿ ਜਦੋਂ ਅਸੀਂ ਉਦੇਸ਼ ਦੀ ਗੱਲ ਕਰਦੇ ਹਾਂ, ਉਹਦਾ ਮਤਲਬ ਹੈ ਕਿ ਅਸੀਂ ਸੋਲਾਂ ਆਨੇ ਦੀ ਜੇ ਲੈਣ ਦੀ, ਸੋਲਾਂ ਆਨੇ ਪ੍ਰਾਪਤ ਕਰਨ ਦੀ ਜੇ ਲੜਾਈ ਲੜ ਰਹੇ ਹਾਂ, ਤਾਂ ਸਾਨੂੰ ਜੇ ਇੱਕ ਆਨਾ ਮਿਲਦਾ ਹੈ ਤਾਂ ਸਾਨੂੰ ਇੱਕ ਆਨਾ ਜੇਬ 'ਚ ਪਾ ਲੈਣਾ ਚਾਹੀਦਾ ਅਤੇ ਬਾਕੀ ਲਈ ਲੜਾਈ ਲੜਨੀ ਚਾਹੀਦੀ ਹੈ। ਪਰ ਕਹਿੰਦਾ ਇਹ ਜਿਹੜੀ ਕਾਂਗਰਸ ਹੈਗੀ ਆ ਜਾਂ ਕਾਂਗਰਸ ਦੀ ਲਹਿਰ ਹੈਗੀ ਆ, ਇਹ ਤਾਂ ਇੱਕ ਆਨੇ ਦੀ ਲੜਾਈ ਲੜਦੇ ਨੇ ਅਤੇ ਇਸ ਕਰਕੇ ਇਹਨਾਂ ਦੇ ਪੱਲੇ ਦੱਲੇ ਕੁਛ ਨਹੀਂ ਪੈਣਾ, ਕਿਉਂਕਿ ਇਹ ਜਿਹੜੇ ਮਤਲਬ ਮੱਧ ਵਰਗੀ ਦੁਕਾਨਦਾਰਾਂ ਅਤੇ ਚੰਦ ਪੂੰਜੀਪਤੀਆਂ ਦੇ ਬਲਬੂਤੇ 'ਤੇ ਇਹ ਆਪਣਾ ਸੰਘਰਸ਼ ਲੜ ਰਹੇ ਨੇ। ਦੋਨੋਂ ਜਮਾਤਾਂ, ਖਾਸ ਕਰਕੇ ਜਿਹੜੀ ਹੈਗੀ ਆ ਮਜ਼ਦੂਰ ਅਤੇ ਕਿਸਾਨ, ਜਿਹੜੀਆਂ ਸੰਘਰਸ਼ੀਲ ਜਮਾ ਜਮਾਤਾਂ ਹੈਗੀਆਂ, ਉਹਨਾਂ ਤੋਂ ਇਹਨਾਂ ਨੂੰ ਡਰ ਲੱਗਦਾ ਹੈ ਅਤੇ ਇਹ ਇਸੇ ਕਰਕੇ ਇਹ ਜਿਹੜੇ ਪਿੰਡਾਂ ਦੇ ਵਿੱਚ ਅਤੇ ਕਾਰਖਾਨਿਆਂ ਦੇ ਵਿੱਚ ਕਿਸਾਨੀ ਅਤੇ ਮਜ਼ਦੂਰ ਜਮਾਤ ਹੈਗੀ ਆ, ਉਸ ਦੇ ਵਿੱਚ ਜਾਣ ਦੀ, ਉਹਨਾਂ ਨੂੰ ਜਥੇਬੰਦ ਕਰਨ ਦੀ ਹਿੰਮਤ ਨਹੀਂ ਕਰਦੇ, ਕਿਉਂਕਿ ਉੱਨੀ ਸੌ ਵੀਹ ਦੇ ਵਿੱਚ ਅਹਿਮਦਾਬਾਦ ਦੇ ਮਜ਼ਦੂਰਾਂ ਦੇ ਵਿੱਚ ਪਹਿਲਾ ਤਜਰਬਾ ਜਿਹੜਾ ਮਹਾਤਮਾ ਗਾਂਧੀ ਨੇ ਕੀਤਾ ਸੀਗਾ, ਤਾਂ ਉੱਥੋਂ ਹੀ ਇਹਨੇ ਕੰਨਾਂ ਨੂੰ ਹੱਥ ਲਾ ਲਏ ਸੀ। ਉੱਥੋਂ ਹੀ ਕਹਿਤਾ ਸੀ ਕਿ ਸਾਨੂੰ ਮਜ਼ਦੂਰਾਂ ਨਾਲ ਗਾਂਢਾ ਸਾਂਢਾ ਨਹੀਂ ਕਰਨਾ ਚਾਹੀਦਾ, ਫੈਕਟਰੀ ਪ੍ਰੋਲੇਤਾਰੀ ਦਾ ਰਾਜਨੀਤਿਕ ਹਿੱਤ ਲਈ ਇਸਤੇਮਾਲ ਬਹੁਤ ਖਤਰਨਾਕ ਹੈ। ਇਹ ਮਈ ਉੱਨੀ ਸੌ ਇੱਕੀ ਦੀ ਟਾਈਮਜ਼ ਦੇ ਵਿੱਚ ਛਪਿਆ ਸੀਗਾ, ਭਗਤ ਸਿੰਘ ਨੇ ਇਹਦਾ ਹਵਾਲਾ ਦੇ ਕੇ ਕਿਹਾ। ਤਦ ਤੋਂ ਉਹਨਾਂ ਨੇ ਇਸ ਜਮਾਤ ਨੂੰ ਕਹਿੰਦਾ ਪਹੁੰਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਅਤੇ ਇਹੀ ਹਾਲ ਕਿਸਾਨੀ ਦਾ ਹੈ। ਤਾਂ ਉਹ ਉਹਨੇ ਸਪਸ਼ਟ ਕਿਹਾ ਕਿ ਉਹ ਪੂਰਨ ਇਨਕਲਾਬ ਨਹੀਂ ਚਾਹੁੰਦੇ, ਆਰਥਿਕ ਤੇ ਪ੍ਰਬੰਧਕੀ ਦਬਾਅ ਪਾ ਕੇ ਉਹ ਚੰਦ ਹੋਰ ਸੁਧਾਰ, ਯਾਨੀ ਭਾਰਤੀ ਪੂੰਜੀਪਤੀਆਂ ਲਈ ਚੰਦ ਹੋਰ ਰਿਆਇਤਾਂ ਪ੍ਰਾਪਤ ਕਰਨਾ ਚਾਹੁਣਗੇ ਅਤੇ ਉਹਨਾਂ ਉਹ ਜੋ ਕੁਛ ਕਰ ਰਹੇ ਨੇ ਉਸੇ ਦੀ ਦੇ ਵਿੱਚੋਂ ਹੀ ਜਿਹੜੀਆਂ ਸੁੱਟੀਆਂ ਹੋਈਆਂ ਕੁਛ ਬੁਰਕੀਆਂ ਨੂੰ ਭਗਤ ਇਹ ਜਿਹੜੀ ਭਗਵੰਤ ਮਾਨ ਦੀ ਆਪ ਸਰਕਾਰ ਹੈਗੀ ਆ, ਉਹ ਖਾਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਉਸਨੇ ਅੱਗੇ ਜਿਹੜਾ ਇਨਕਲਾਬ ਦੀ ਵਿਆਖਿਆ ਕਰਦੇ ਹਾਂ, ਕਿਉਂਕਿ ਇਨਕਲਾਬ ਜਿੰਦਾਬਾਦ ਦਾ ਨਾਅਰਾ ਭਗਵੰਤ ਮਾਨ ਵੀ ਲਾਉਂਦਾ ਹੈਗਾ, ਤਾਂ ਉਹਨੇ ਸੁਣੋ ਉਸਨੇ ਇਨਕਲਾਬ ਦਾ ਦੀ ਪਰਿਭਾਸ਼ਾ ਕੀ ਦਿੱਤੀ। ਉਹ ਕਹਿੰਦਾ ਅਸੈਂਬਲੀ ਬੰਬ ਕੇਸ ਵਿੱਚ ਦਿੱਤੀ ਗਈ ਸਾਡੀ ਪਰਿਭਾਸ਼ਾ ਮੁਤਾਬਕ ਇਨਕਲਾਬ ਦਾ ਭਾਵ ਮੌਜੂਦਾ ਸਮਾਜਿਕ ਢਾਂਚੇ ਦੀ ਪੂਰਨ ਤਬਦੀਲੀ ਅਤੇ ਸਮਾਜਵਾਦ ਦੀ ਸਥਾਪਤੀ ਹੈ। ਸੋ ਇਸ ਕਰਕੇ ਇਹ ਢੌਂਗੀਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਸੀਂ ਜੋ ਪ੍ਰੋਗਰਾਮ ਲੋਕਾਂ ਦੀਆਂ ਅੱਖਾਂ 'ਚ ਜਿਹੜਾ ਹੈਗਾ ਉਹਨਾਂ ਨੂੰ ਚੰਧਿਆਉਣ ਵਾਸਤੇ ਜੋ ਦਿੰਦੇ ਆ ਰਹੇ ਹੋਗੇ, ਇਹ ਉਹਨਾਂ ਨੂੰ ਬੁਰਕੀਆਂ ਸਿੱਟ ਕੇ, ਕਿਤੇ ਕਹਿ ਔਰਤਾਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਕਿਤੇ ਕੁਛ ਇਸ ਤਰ੍ਹਾਂ ਦੇ ਲੋਲੀਪੋਪ ਦੇ ਕੇ ਗੱਦੀ ਦੇ ਉੱਤੇ ਬੈਠਣ ਦਾ ਹੈਗਾ। ਤੁਹਾਡਾ ਸਮਾਜਿਕ ਢਾਂਚੇ ਦੀ ਪੂਰਨ ਤਬਦੀਲੀ ਦੇ ਨਾਲ ਅਤੇ ਸਮਾਜਵਾਦੀ ਸਥਾਪਤੀ ਦੇ ਨਾਲ ਕੋਈ ਸਰੋਕਾਰ ਨਹੀਂ ਹੈ। ਇਹ ਗੱਲ ਚਿੱਟੇ ਦਿਨ ਵਾਂਗ ਸਾਫ਼ ਹੈ।
ਇਸ ਮੰਤਵ ਲਈ ਉਹਨਾਂ ਨੇ ਕਿਹਾ, ਸਾਡਾ ਫੌਰੀ ਆਸ਼ਾ ਤਾਕਤ ਹਾਸਲ ਕਰਨਾ ਹੈ। ਅਸਲ ਵਿੱਚ ਸਟੇਟ ਯਾਨੀ ਸਰਕਾਰੀ ਮਸ਼ੀਨਰੀ ਰਾਜ ਕਰਦੀ ਜਮਾਤ ਦੇ ਹੱਥਾਂ ਵਿੱਚ ਆਪਣੇ ਹਿੱਤਾਂ ਦੀ ਰਾਖੀ ਕਰਨ ਅਤੇ ਹੋਰ ਅੱਗੇ ਵਧਾਉਣ ਦਾ ਸੰਦ ਹੈ। ਅਸੀਂ ਇਸ ਸੰਦ ਨੂੰ ਖੋਹ ਕੇ ਆਪਣੇ ਆਦਰਸ਼ਾਂ ਦੀ ਪੂਰਤੀ ਲਈ ਵਰਤਣਾ ਚਾਹੁੰਦੇ ਹਾਂ। ਸਾਡੇ ਆਦਰਸ਼ ਹਨ ਸਮਾਜਿਕ ਸਿਰਜਣਾ ਨਵੇਂ ਢੰਗ ਨਾਲ, ਯਾਨੀ ਮਾਰਕਸੀ ਤੌਰ ਤਰੀਕੇ ਨਾਲ। ਯਾਨੀ ਸਿੱਧਾ ਉਸਨੇ ਜਿਹੜਾ ਹੈਗਾ ਇੱਕ ਮਾਰਕਸਵਾਦੀ ਜਿਹੜਾ ਦ੍ਰਿਸ਼ਟੀਕੋਣ ਨੂੰ ਅਪਣਾਇਆ, ਮਾਰਕਸਵਾਦੀ ਵਿਚਾਰਧਾਰਾ ਨੂੰ ਅਪਣਾਇਆ। ਇਸੇ ਤਰ੍ਹਾਂ ਉਹਨੇ ਇਸੇ ਪ੍ਰਸੰਗ ਦੇ ਵਿੱਚ ਹੀ ਉਹਨੇ ਲੈਨਨ ਦਾ, ਰੂਸ ਦੇ ਇਨਕਲਾਬ ਦਾ ਬਹੁਤ ਗਹਿਰਾ ਅਧਿਐਨ ਕੀਤਾ ਸੀਗਾ, ਜਿਹਦੇ ਵਿੱਚੋਂ ਉਹਨੇ ਫਿਰ ਇਹ ਇਹ ਕਿਹਾ ਕਿ ਸਾਨੂੰ ਇੱਕ ਇਨਕਲਾਬੀ ਕਮਿਊਨਿਸਟ ਪਾਰਟੀ ਦੀ ਜ਼ਰੂਰਤ ਹੈ ਅਤੇ ਜਿਹਦੇ ਵਿੱਚ ਬਹੁਤ ਸਾਰੇ ਮਤਲਬ ਕਾਰਕੁਨ ਅਜਿਹੇ ਹੋਣੇ ਚਾਹੀਦੇ ਨੇਗੇ ਜਿਨ੍ਹਾਂ ਜਿਹੜੇ ਜਿਨ੍ਹਾਂ ਨੂੰ ਆਪਣੀ ਮੰਜ਼ਿਲ ਜਾਂ ਉਦੇਸ਼ ਦੇ ਵਿੱਚ ਪੂਰੀ ਤਰ੍ਹਾਂ ਭਰੋਸਾ ਹੋਵੇ ਅਤੇ ਉਹ ਹਰ ਕਿਸਮ ਦੀ ਜਿਹੜੀ ਹੈਗੀ ਆ ਕੁਰਬਾਨੀ ਕਰਨ ਲਈ ਤਿਆਰ ਹੋਣ। ਤਾਂ ਉਸਨੇ ਇੱਥੇ ਸਪਸ਼ਟ ਕਰਦਿਆਂ ਕਿਹਾ ਕਿ ਇਨਕਲਾਬ ਬਹੁਤ ਮੁਸ਼ਕਲ ਕੰਮ ਹੈ, ਕਿਸੇ ਇੱਕ ਆਦਮੀ ਦੀ ਤਾਕਤ ਤੋਂ ਬਾਹਰੀ ਗੱਲ ਹੈ, ਨਾ ਹੀ ਇਹ ਕਿਸੇ ਮਿਥੀ ਹੋਈ ਤਾਰੀਖ ਨੂੰ ਆ ਸਕਦਾ ਹੈ। ਇਹ ਤਾਂ ਖਾਸ ਸਮਾਜੀ ਤੇ ਆਰਥਿਕ ਹਾਲਤ 'ਚੋਂ ਪੈਦਾ ਹੁੰਦਾ ਹੈ ਅਤੇ ਇੱਕ ਜਥੇਬੰਦ ਪਾਰਟੀ ਨੇ ਅਜਿਹੇ ਮੌਕੇ ਨੂੰ ਸਾਂਭਣਾ ਹੁੰਦਾ ਹੈ ਅਤੇ ਜਨਤਾ ਨੂੰ ਤਿਆਰ ਕਰਨਾ ਹੁੰਦਾ ਹੈ ਅਤੇ ਇਨਕਲਾਬ ਦੇ ਮੁਸ਼ਕਲ ਕੰਮ ਲਈ ਸਭ ਸ਼ਕਤੀਆਂ ਨੂੰ ਸੰਗਠਿਤ ਕਰਨਾ ਹੁੰਦਾ ਹੈ। ਇਸ ਸਾਰੇ ਲਈ ਇਨਕਲਾਬੀ ਕਾਰਕੁਨਾਂ ਨੂੰ ਬਹੁਤ ਹੀ ਕੁਰਬਾਨੀਆਂ ਦੇਣੀਆਂ ਪੈਂਦੀਆਂ ਹਨ। ਮੈਂ ਇੱਥੇ ਸਪਸ਼ਟ ਕਰ ਦਿਆਂ ਕਿ ਜੇ ਤੁਸੀਂ ਵਪਾਰੀ ਜਾਂ ਸਥਾਪਿਤ ਦੁਨੀਆਂਦਾਰ ਜਾਂ ਪਰਿਵਾਰਕ ਆਦਮੀ ਹੋ ਤਾਂ ਜਨਾਬ ਇਸ ਇਸ ਅੱਗ ਨਾਲ ਨਾ ਖੇਡੋ। ਇੱਕ ਨੇਤਾ ਦੇ ਤੌਰ ਤੇ ਤੁਸੀਂ ਪਾਰਟੀ ਦੇ ਕਿਸੇ ਕੰਮ ਦੇ ਨਹੀਂ। ਅੱਗੇ ਹੀ ਸਾਡੇ ਕੋਲ ਅਜਿਹੇ ਬਹੁਤ ਲੀਡਰ ਹਨ ਜੋ ਸ਼ਾਮ ਨੂੰ ਭਾਸ਼ਣ ਦੇਣ ਲਈ ਕੁਝ ਸਮਾਂ ਜ਼ਰੂਰ ਕੱਢ ਲੈਂਦੇ ਹਨ। ਤਾਂ ਇਹ ਗੱਲ ਅੱਜ ਦੇ ਪ੍ਰਸੰਗ ਦੇ ਵਿੱਚ ਜ਼ਰੂਰ ਜਿਹੜੀ ਹੈਗੀ ਆ ਸੁਣਨ ਵਾਲੀ ਹੈ ਅਤੇ ਇਸ ਇਸ ਨੂੰ ਦੇਖਣ ਵਾਲਾ ਹੈ। ਇਹ ਲੀਡਰ ਸਾਡੇ ਕੰਮ ਦੇ ਨਹੀਂ ਹਨ। ਅਸੀਂ ਤਾਂ ਲੈਨਨ ਦੇ ਅਤੀ ਪਿਆਰੇ ਲਫ਼ਜ਼ ਪੇਸ਼ਾਵਰ ਇਨਕਲਾਬੀ ਵਰਤਨੇ ਹਨ, ਵਰਤਣੇ ਚਾਹਾਂਗੇ। ਕੁਲਵਕਤੀ ਵਰਕਰ ਜਿਨ੍ਹਾਂ ਦੀ ਇਨਕਲਾਬ ਦੇ ਬਿਨਾਂ ਹੋਰ ਜ਼ਿੰਦਗੀ ਦੀ ਕੋਈ ਖਾਹਿਸ਼ ਨਾ ਹੋਵੇ, ਅਜਿਹੇ ਜਿੰਨੇ ਵਧੇਰੇ ਪਾਰਟੀ ਵਿੱਚ ਜਥੇਬੰਦ ਹੋਣਗੇ, ਉਨੇ ਹੀ ਕਾਮਯਾਬੀ ਦੇ ਵਧੇਰੇ ਮੌਕੇ ਹੋਣਗੇ। ਸੋ ਉਸਨੇ ਉਹਨਾਂ ਮੌਕਾ ਪ੍ਰਸਤ ਲੀਡਰਾਂ ਦੀ ਵੀ ਇੱਥੇ ਜਿਹੜੀ ਹੈਗੀ ਆ ਉਹਦੇ ਵੱਖੀ ਉਧੇੜੇ ਨੇ, ਉਹਨਾਂ ਨੂੰ ਐਕਸਪੋਜ਼ ਕੀਤਾ ਹੈਗਾ ਕਿ ਉਹਨਾਂ ਦੇ ਨਾਲੋਂ ਸਾਡਾ ਸਪਸ਼ਟ ਵਖਰੇਵਾਂ ਹੋਣਾ ਚਾਹੀਦਾ। ਸਾਨੂੰ ਪੂਰੇ ਪ੍ਰਤੀਬੱਧ ਕਾਰਕੁਨ ਜਿਹੜੇ ਹੈਗੇ ਆ ਉਹ ਹੋਣੇ ਚਾਹੀਦੇ ਨੇ। ਪਾਰਟੀ ਨੂੰ ਕਹਿੰਦਾ ਅਜਿਹੇ ਕਾਰਕੁਨਾਂ ਦੀ ਲੋੜ ਹੈ ਜਿਹੜੇ ਸਪਸ਼ਟ ਵਿਚਾਰ, ਪ੍ਰਤੱਖ ਸੋਝੀ, ਪਹਿਲ ਕਦਮੀ ਦੀ ਕਾਬਲੀਅਤ ਅਤੇ ਤੁਰੰਤ ਫੈਸਲਾ ਲੈਣ ਦੀ ਸ਼ਕਤੀ ਰੱਖਦੇ ਹੋਣ। ਇੱਦਾਂ ਦੇ ਪਾਰਟੀ ਕਾਰਕੁਨ ਪਾਰਟੀਆਂ ਨੂੰ ਕਾਮਿਆਂ ਦੀ ਜ਼ਰੂਰਤ ਹੈ ਜਿਹੜੇ ਨੌਜਵਾਨ ਲਹਿਰਾਂ ਵਿੱਚੋਂ ਭਰਤੀ ਕੀਤੇ ਜਾ ਸਕਦੇ ਹਨ। ਇਸੇ ਕਰਕੇ ਨੌਜਵਾਨ ਲਹਿਰ ਸਭ ਤੋਂ ਪਹਿਲੀ ਗੱਲ ਹੈ ਜਿੱਥੋਂ ਸਾਡਾ ਪ੍ਰੋਗਰਾਮ ਸ਼ੁਰੂ ਹੋਵੇਗਾ। ਤੋਂ ਅਫਸੋਸ ਦੀ ਗੱਲ ਇਹ ਹੈ ਕਿ ਅੱਜ ਜਿਹੜਾ ਨੌਜਵਾਨ ਤਬਕਾ ਹੈਗਾ, ਜਿਹਨੇ ਵਿਦੇਸ਼ਾਂ ਨੂੰ ਰੁਖ ਕੀਤਾ, ਤੇ ਸਾਡੀ ਕਿਸੇ ਵੀ ਸਰਗਰਮੀ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਨੌਜਵਾਨਾਂ ਦੀ ਘਾਟ ਪਾਈ ਜਾਂਦੀ ਹੈ। ਉਹ ਕਹਿੰਦੇ ਨੌਜਵਾਨ ਲਹਿਰ ਨੂੰ ਅਧਿਐਨ ਕੇਂਦਰ, ਸਟੱਡੀ ਸਰਕਲ ਖੋਲ੍ਹਣੇ ਚਾਹੀਦੇ ਨੇ। ਜਮਾਤਾਂ ਵਿੱਚ ਲੈਕਚਰ, ਲੀਫਲੈਟ, ਪੈਂਫਲੇਟ, ਕਿਤਾਬਾਂ, ਰਸਾਲੇ ਛਾਪਣੇ ਚਾਹੀਦੇ ਨੇ। ਇਹ ਰਾਜਨੀਤਿਕ ਕਾਮਿਆਂ ਲਈ ਸਭ ਤੋਂ ਚੰਗੀ ਭਰਤੀ ਕਰਨ ਅਤੇ ਟ੍ਰੇਨਿੰਗ ਦੀ ਥਾਂ ਹੋਵੇਗੀ। ਪਾਰਟੀ ਆਪਣਾ ਕੰਮ ਪ੍ਰਚਾਰ ਪ੍ਰਸਾਰ ਤੋਂ ਸ਼ੁਰੂ ਕਰੇਗੀ। ਪਾਰਟੀ ਦਾ ਨਾਂ ਕਮਿਊਨਿਸਟ ਪਾਰਟੀ ਹੋਵੇਗਾ। ਠੋਸ ਅਨੁਸ਼ਾਸਨ ਵਾਲੀ ਰਾਜਨੀਤਿਕ ਕਾਮਿਆਂ ਦੀ ਪਾਰਟੀ ਬਾਕੀ ਸਭ ਅੰਦੋਲਨਾਂ ਨੂੰ ਚਲਾਵੇਗੀ। ਪਾਰਟੀ ਇੱਕ ਵੱਡੀ ਛਪਾਈ ਮੁਹਿੰਮ ਚਲਾਏਗੀ, ਜਿਸ ਨਾਲ ਸਿਰਫ ਕੌਮੀ ਰਾਜਨੀਤੀ ਹੀ ਨਹੀਂ ਸਗੋਂ ਜਮਾਤੀ ਚੇਤਨਾ ਵੀ ਪੈਦਾ ਕਰੇਗੀ। ਲਿਖਤ ਸਾਦਾ ਤੇ ਸਪਸ਼ਟ ਹੋਣੀ ਚਾਹੀਦੀ ਹੈ। ਤੇ ਇਹ ਅੱਜ ਦੇ ਜਿਹੜੇ ਅਮਲੀ ਖੇਤਰ ਦੇ ਵਿੱਚ ਕੰਮ ਕਰ ਰਹੇ ਆਗੂ ਨੇ, ਉਹਨਾਂ ਲਈ ਇਸ ਦੀ ਬੇਹੱਦ ਪ੍ਰਸੰਗਿਕਤਾ ਹੈ ਕਿ ਕਿਸ ਢੰਗ ਦੇ ਨਾਲ ਲੋਕਾਂ ਨੂੰ ਨਾਲ ਲੈਣਾ ਹੈ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਤਬ ਤਬਕਾਤੀ ਮੰਗਾਂ ਨੇ, ਉਹ ਉਹਨਾਂ ਦੇ ਉੱਤੇ ਸੰਘਰਸ਼ ਸਾਨੂੰ ਕਿਉਂ ਲੜਨੇ ਚਾਹੀਦੇ ਨੇ, ਉਹਨਾਂ ਦੇ ਉਹਨਾਂ ਦੇ ਬਾਰੇ ਭਗਤ ਸਿੰਘ ਨੇ ਕਿਹਾ, ਸ਼ੁਰੂ 'ਚ ਸਾਨੂੰ ਛੋਟੀਆਂ-ਮੋਟੀਆਂ ਆਰਥਿਕ ਮੰਗਾਂ ਲਈ ਤੇ ਇਹਨਾਂ ਜਮਾਤਾਂ ਦੇ ਵਿਸ਼ੇਸ਼ ਅਧਿਕਾਰਾਂ ਲਈ ਲੜਨਾ ਪਵੇਗਾ। ਇਹ ਘੋਲ ਹੀ ਉਹਨਾਂ ਨੂੰ ਰਾਜਸੀ ਤਾਕਤ ਪ੍ਰਾਪਤ ਕਰਨ ਲਈ ਅੰਤਮ ਘੋਲ ਲਈ ਚੇਤਨ ਤੇ ਤਿਆਰ ਕਰੇਗਾ। ਯਾਨੀ ਲੰਬੀ ਲੜਾਈ ਦੇ ਜਿਹੜੇ ਸਬਕ ਨੇ ਇੱਥੋਂ ਮਿਲਣਗੇ। ਸਮੇਂ-ਸਮੇਂ ਮੀਟਿੰਗਾਂ ਤੇ ਕਾਨਫਰੰਸਾਂ ਕਰਕੇ ਕਾਮਿਆਂ ਨੂੰ ਸਭ ਵਿਸ਼ਿਆਂ ਬਾਰੇ ਜਾਣਕਾਰੀ ਤੇ ਚੇਤਨਤਾ ਦਿੱਤੀ ਜਾਂਦੀ ਰਹਿਣੀ ਚਾਹੀਦੀ ਹੈ। ਜੇ ਤੁਸੀਂ ਇਹਨਾਂ ਲਾਈਨਾਂ ਤੇ ਕੰਮ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਕਾਫੀ ਸੰਜੀਦਾ ਹੋਣਾ ਪਵੇਗਾ। ਕੰਮ ਦੀ ਪੂਰਤੀ ਲਈ ਘੱਟੋ ਘੱਟ ਵੀਹ ਸਾਲ ਲੱਗਣਗੇ। ਤਾਂ ਇਨਕਲਾਬ ਬਾਰੇ ਜਵਾਨੀ ਵੇਲੇ ਦੇ ਸੁਪਨੇ ਕਿ ਦਸ ਸਾਲਾਂ ਵਿੱਚ ਪ੍ਰਾਪਤ ਹੋ ਜਾਏਗਾ, ਲਾਂਭੇ ਰੱਖ ਦਿਓ। ਇਸ ਲਈ ਨਾ ਤਾਂ ਜਜ਼ਬਾਤੀ ਹੋਣ ਦੀ ਲੋੜ ਹੈ ਤੇ ਨਾ ਹੀ ਮੌਤ ਦੀ, ਕਿਉਂਕਿ ਕਈ ਇਸ ਤਰ੍ਹਾਂ ਮਤਲਬ ਦੇਖੋ, ਉਹ ਖੁਦ ਫਾਂਸੀ ਦੇ ਤਖਤੇ ਵੱਲ ਨੂੰ ਜਾ ਰਿਹਾ ਸੀਗਾ, ਪਰ ਫਿਰ ਵੀ ਉਹ ਇਸ ਗੱਲ ਨੂੰ ਐਦਾਂ ਨਹੀਂ ਸੋਚਦਾ ਸੀ ਕਿ ਜਿਹੜੇ ਮਰ ਜਾਂਦੇ ਹੈ ਜਾਂ ਸ਼ਹੀਦ ਹੋ ਜਾਂਦੇ ਨੇ, ਸਿਰਫ ਉਹਨਾਂ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ ਜਾਂ ਸਭ ਤੋਂ ਮਹਾਨ ਉਹੀ ਹੁੰਦੇ ਨੇ। ਉਹ ਕਹਿੰਦਾ ਸਗੋਂ ਜ਼ਰੂਰਤ ਹੈ ਲਗਾਤਾਰ ਘੋਲ ਕਰਨ, ਕਸ਼ਟ ਸਹਿਣ ਤੇ ਕੁਰਬਾਨੀ ਭਰੇ ਜੀਵਨ ਬਿਤਾਉਣ ਦੀ। ਆਪਣਾ ਨਿੱਜਵਾਦ ਪਹਿਲਾਂ ਖਤਮ ਕਰੋ, ਨਿੱਜੀ ਆਰਾਮ ਦੇ ਸੁਪਨੇ ਲਾਹ ਕੇ ਪਾਸੇ ਰੱਖ ਦਿਓ ਤੇ ਫਿਰ ਕੰਮ ਸ਼ੁਰੂ ਕਰੋ। ਇੰਚ ਇੰਚ ਕਰਕੇ ਤੁਸੀਂ ਅੱਗੇ ਵਧੋਗੇ। ਇਸ ਲਈ ਹੌਸਲੇ, ਦ੍ਰਿੜਤਾ ਅਤੇ ਬਹੁਤ ਹੀ ਮਜ਼ਬੂਤ ਇਰਾਦੇ ਦੀ ਜ਼ਰੂਰਤ ਹੈ। ਮੁਸ਼ਕਲਾਂ ਤੇ ਔਖਿਆਈਆਂ ਭਾਵੇਂ ਕਿੰਨੀਆਂ ਭਾਰੂ ਭਾਰੀ ਹੋਣ, ਤੁਹਾਡੇ ਹੌਸਲੇ ਨੂੰ ਕੰਬਾ ਨਾ ਸਕਣ।
ਕੋਈ ਹਾਰ ਜਾਂ ਧੋਖਾ ਤੁਹਾਡੇ ਦਿਲ ਨੂੰ ਤੋੜ ਨਾ ਸਕੇ। ਬਿਲਕੁਲ ਜਿਵੇਂ ਹੁਣ ਕਿਸਾਨੀ ਸੰਘਰਸ਼ ਦੇ ਉੱਤੇ ਸੱਟ ਮਾਰੀ ਹੈ, ਤਾਂ ਇਹ ਗੱਲ ਬਹੁਤ ਹੀ ਪਤੇ ਦੀ ਹੈ, ਜਿਹਦੇ ਵਿੱਚ ਮਾਨ ਸਰਕਾਰ ਨੇ ਸਿਰੇ ਦੀ ਮਤਲਬ ਜਿਹੜੀ ਹੈਗੀ ਹੈ ਨੈਤਿਕਤਾਹੀਣ ਕਾਰਵਾਈ ਕਰਦਿਆਂ ਆਗੂਆਂ ਨੂੰ ਮੀਟਿੰਗ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। ਇਦੋਂ ਵੱਡਾ ਧੋਖਾ ਨਹੀਂ ਹੋ ਸਕਦਾ। ਇਸੇ ਪ੍ਰਸੰਗ 'ਚ ਉਹਨਾਂ ਦੀ ਇਹ ਗੱਲ ਬੜੀ ਹੀ ਮੀਨਿੰਗਫੁਲ ਹੈ ਕਿ ਕੋਈ ਹਾਰ ਜਾਂ ਧੋਖਾ ਤੁਹਾਡੇ ਦਿਲ ਨੂੰ ਤੋੜ ਨਾ ਸਕੇ, ਕਿੰਨੇ ਵੀ ਕਸ਼ਟ ਤੁਹਾਡੇ ਉੱਤੇ ਪੈਣ, ਤੁਹਾਡੇ ਇਨਕਲਾਬੀ ਜੋਸ਼ ਨੂੰ ਠੰਡਾ ਨਾ ਕਰ ਸਕਣ। ਕਸ਼ਟ ਸਹਿਣ ਅਤੇ ਕੁਰਬਾਨੀ ਕਰਨ ਦੇ ਅਸੂਲ ਨਾਲ ਤੁਸੀਂ ਕਾਮਯਾਬੀ ਪ੍ਰਾਪਤ ਕਰੋ ਤੇ ਇਹ ਵਿਅਕਤੀਗਤ ਜਿੱਤਾਂ ਇਨਕਲਾਬ ਦੀ ਅਮੁੱਲ ਸੰਪਤੀ ਹੋਣਗੀਆਂ। ਇਨਕਲਾਬ ਜਿੰਦਾਬਾਦ। ਦੋ ਫਰਵਰੀ ਉੱਨੀ ਸੌ ਇਕੱਤੀ। ਇਹ ਸੀਗੇ ਕੁਝ ਸੰਖੇਪ ਅੰਸ਼ ਜਿਹੜੇ ਉਹਨੇ ਇੱਕ ਪੱਤਰ ਦੇ ਰੂਪ ਦੇ ਵਿੱਚ ਜਿਹੜੇ ਆਪਣੇ ਇਨਕਲਾਬੀ ਕਾਰਕੁਨਾਂ ਦੇ ਨਾਂ ਉਹ ਭੇਜੇ ਸੀਗੇ। ਤੇ ਦੂਸਰਾ ਜਿਹੜਾ ਮੈਂ ਪਹਿਲੇ ਹਿੱਸੇ ਦੇ ਵਿੱਚ ਪੜ੍ਹਿਆ ਹੈਗਾ, ਉਹ ਸੀਗੇ ਅੱਠ ਨੁਕਤੇ ਜਿਹੜੇ ਕਿ ਭਗਤ ਸਿੰਘ ਨੇ ਪ੍ਰੋਗਰਾਮ ਦਾ ਖਰੜਾ ਜਾਰੀ ਕੀਤਾ। ਇਹ ਖਰੜਾ ਉਦੋਂ ਜਾਰੀ ਕੀਤਾ ਜਦੋਂ ਜੇਲ੍ਹ ਦੇ ਵਿੱਚ ਬਹੁਤ ਹੀ ਗੰਭੀਰ ਅਧਿਐਨ ਕਰਨ ਤੋਂ ਬਾਅਦ ਉਹ ਇਸ ਸਿੱਟੇ ਤੇ ਪਹੁੰਚਿਆ ਸੀਗਾ ਕਿ ਚੰਦ ਵਿਅਕਤੀਆਂ ਵੱਲੋਂ ਕੀਤੀਆਂ ਗਈਆਂ ਜਰਕਾਊ ਕਾਰਵਾਈਆਂ ਦੀ ਬਜਾਏ ਸਾਨੂੰ ਜਨਤਾ ਤੇ ਟੇਕ ਰੱਖ ਕੇ ਜਨਤਾ ਦੇ ਰਾਹੀਂ, ਜਨਤਾ ਦੇ ਵਾਸਤੇ ਜਨਤਾ ਦਾ ਇਨਕਲਾਬ ਕਰਨਾ ਚਾਹੀਦਾ ਹੈ। ਇਹ ਸੂਝ ਦੇ ਤਹਿਤ ਹੀ ਉਸਨੇ ਇਹ ਪਤਾ ਹੋਣ ਦੇ ਬਾਵਜੂਦ ਕਿ ਸਾਹਮਣੇ ਮੌਤ ਖੜ੍ਹੀ ਹੈ, ਪਰ ਉਸਨੂੰ ਆਪਣੇ ਵਿਚਾਰਾਂ ਦੇ ਉੱਤੇ ਇੰਨਾ ਭਰੋਸਾ ਸੀ ਕਿ ਆਪਣੇ ਵਿਚਾਰਾਂ ਨੂੰ ਕਲਮਬੱਧ ਕਰਦਿਆਂ ਉਸਨੂੰ ਇੱਕ ਪ੍ਰੋਗਰਾਮ ਦੇ ਖੜ ਖਰੜੇ ਦੇ ਰੂਪ ਦੇ ਵਿੱਚ ਬਾਹਰ ਭੇਜਿਆ ਤਾਂ ਕਿ ਲੋਕ ਉਹਨਾਂ ਦੇ ਵਿਚਾਰਾਂ ਤੇ ਚੱਲ ਕੇ ਆਪਣੀ ਮੁਕਤੀ ਪਾ ਸਕਣ। ਤੇ ਜਿਹੜਾ ਸਮਝੌਤਾ ਇਹ ਮਤਲਬ ਜਿਹੜਾ ਹੈਗਾ ਕਾਂਗਰਸ ਪਾਰਟੀ ਵੱਲੋਂ ਕੀਤਾ ਜਾਣ ਵਾਲਾ ਹੈ ਆਉਣ ਵਾਲੇ ਭਵਿੱਖ ਦੇ ਵਿੱਚ, ਤੇ ਇਸ ਦਾ ਪਰਦਾ ਫਾਸ਼ ਹੋ ਸਕੇ, ਇਹਦੇ ਮੁਕਾਬਲੇ ਤੇ ਸਹੀ ਸਮਾਜਵਾਦ ਸਥਾਪਿਤ ਕਰਨ ਲਈ ਸਹੀ ਲੋਕਾਂ ਦੇ ਇਨਕਲਾਬ ਵੱਲ ਵਧਿਆ ਜਾ ਸਕੇ। ਸੋ ਇਹ ਸਨ ਭਗਤ ਸਿੰਘ ਦੇ ਵਿਚਾਰ। ਤੇ ਦੂਸਰੇ ਪਾਸੇ ਇਹਨਾਂ ਵਿਚਾਰਾਂ ਨੂੰ ਅੱਜ ਵੱਡੀ ਪੱਧਰ ਦੇ ਉੱਤੇ ਲੈ ਕੇ ਜਾਣ ਦੀ ਲੋੜ ਹੈ। ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ ਇਹ ਢੋਂਗੀ ਜਿਹੜਾ ਭਗਤ ਸਿੰਘ ਦਾ ਦੇ ਲਿਬਾਸ ਦਾ ਬੁਰਕਾ ਪਾ ਕੇ, ਭਗਤ ਸਿੰਘ ਦਾ ਬੁਰਕਾ ਪਾ ਕੇ ਜਿਹੜੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇਗੇ, ਉਹਨਾਂ ਦੇ ਖਿਲਾਫ ਇੱਕ ਵੱਡੀ ਪੱਧਰ ਦੇ ਉੱਤੇ ਮੁਹਿੰਮ ਚਲਾਉਣੀ ਚਾਹੀਦੀ ਹੈ ਭਗਤ ਸਿੰਘ ਦੇ ਵਾਰਸਾਂ ਨੂੰ। ਇਹੀ ਭਗਤ ਸਿੰਘ ਦੀ ਦੇ ਸ਼ਹੀਦੀ ਦਿਨ ਤੇ ਉਹਨਾਂ ਨੂੰ ਯਾਦ ਕਰਨ ਦਾ ਸਹੀ ਅਰਥਾਂ ਦੇ ਵਿੱਚ ਮਕਸਦ ਸਾਡਾ ਹੋ ਸਕਦਾ ਹੈਗਾ। ਬਾਕੀ ਗੱਲਾਂ ਆਉਣ ਵਾਲਾ ਭਵਿੱਖ ਤੈਅ ਕਰੇਗਾ। ਇਹਦੇ ਵਿੱਚੋਂ ਇੱਕ ਗੱਲ ਜ਼ਰੂਰ ਸਾਬਤ ਹੁੰਦੀ ਹੈ ਕਿ ਉਹਨਾਂ ਦਾ ਅਟੱਲ ਯਕੀਨ ਸੀਗਾ ਕਿ ਇਹ ਸਾਮਰਾਜਵਾਦ ਦਾ ਜਿਹੜਾ ਢਾਂਚਾ ਹੈਗਾ, ਪੂੰਜੀ ਦਾ ਜਿਹੜਾ ਲੌਜਿਕ ਹੈਗਾ, ਜਿਹੜਾ ਬੇਰੁਜ਼ਗਾਰੀ ਨੂੰ ਜਨਮ ਦਿੰਦਾ, ਜਿਹੜਾ ਭੁੱਖਮਰੀ ਨੂੰ ਜਨਮ ਦਿੰਦਾ, ਇਹ ਢਹਿ ਢੇਰੀ ਹੋਵੇਗਾ। ਉਹਨੇ ਦੁਨੀਆ ਭਰ ਦੇ ਇਨਕਲਾਬਾਂ ਦੀ ਤੇ ਦੁਨੀਆ ਭਰ ਦੇ ਜਿਹੜੇ ਪੂੰਜੀਪਤੀ ਮੁਲਕਾਂ ਦੀ ਗੱਲ ਦਾ ਹਵਾਲਾ ਦਿੰਦਿਆਂ ਇਹ ਕਿਹਾ ਸੀ ਕਿ ਅਮਰੀਕਾ, ਫਰਾਂਸ, ਜਿਹੜਾ ਜਰਮਨੀ ਔਰ ਇਸਤਰੀ ਇੰਗਲੈਂਡ ਦਾ ਜਿਹੜਾ ਅੰਗਰੇਜ਼ੀ ਸਾਮਰਾਜ ਹੈ, ਇਹ ਡਾਵਾਂਡੋਲ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਢਹਿ ਢੇਰੀ ਹੋਣਾ ਅਟੱਲ ਹੈ, ਕਿਉਂਕਿ ਇਹਨਾਂ ਦਾ ਅੰਦਰੂਨੀ ਜਿਹੜਾ ਲੌਜਿਕ ਹੈਗਾ, ਇਹਨਾਂ ਦਾ ਅੰਦਰੂਨੀ ਕੰਮ ਢੰਗ ਹੈਗਾ, ਜਿਸ ਦੇ ਆਧਾਰ ਦੇ ਉੱਤੇ ਇਹ ਓਪਰੇਟ ਕਰਦੇ ਨੇ, ਜਿਸ ਦੇ ਆਧਾਰ ਦੇ ਉੱਤੇ ਇਹ ਹਰਕਤ 'ਚ ਨੇ, ਉਹ ਬਿਲਕੁਲ ਬੇਇਨਸਾਫੀ ਤੇ ਟਿਕਿਆ ਹੋਇਆ ਹੈ, ਲੋਕਾਂ ਦੀ ਲੁੱਟ ਦੇ ਉੱਤੇ ਟਿਕਿਆ ਹੋਇਆ, ਜਿਸ ਦਾ ਭਾ ਜਿਸ ਦਾ ਜਿਹੜਾ ਬੇੜਾ ਇੱਕ ਦਿਨ ਗਰਕ ਹੋਏਗਾ ਹੀ ਹੋਏਗਾ। ਸੋ ਇਹ ਸਨ ਭਗਤ ਸਿੰਘ ਦੇ ਵਿਚਾਰ, ਜਿਹਦੇ ਅੱਜ ਦੇ ਹਾਲਤ ਦੇ ਵਿੱਚ ਬੇਹੱਦ ਪ੍ਰਸੰਗਿਕ ਨੇ, ਛੋਟੀਆਂ-ਮੋਟੀਆਂ ਲਿਮੀਟੇਸ਼ਨਾਂ ਦੇ ਬਾਵਜੂਦ, ਕਿਉਂਕਿ ਤੇਈ ਜਾਂ ਚੌਵੀ ਸਾਲ ਦੀ ਉਮਰ ਤੱਕ ਦਾ ਜਿਹੜਾ ਅਧਿਐਨ ਉਹਨਾਂ ਨੇ ਬਹੁਤ ਥੋੜ੍ਹੀ ਉਮਰ ਦੇ ਵਿੱਚ ਕੀਤਾ, ਉਹਦੇ ਵਿੱਚੋਂ ਐਡੀ ਵੱਡੀ ਜਿਹੜੀ ਸਪਸ਼ਟਤਾ ਦੇ ਨਾਲ ਇੱਕ ਕਤਾਰਬੰਦੀ, ਇੱਕ ਜਮਾਤੀ ਕਤਾਰਬੰਦੀ ਕਰਨਾ, ਇਹ ਕੋਈ ਸੌਖੀ ਗੱਲ ਨਹੀਂ ਹੈਗੀ। ਮੇਰਾ ਖਿਆਲ ਆ ਆਪਣੀ ਪਾਰਟੀ ਦੇ ਜਿਹੜੇ ਆਗੂ ਸੀਗੇ, ਉਹਨਾਂ ਦੇ ਵਿੱਚੋਂ ਬਹੁਤ ਛੋਟੀ ਉਮਰ ਦਾ ਸੀਗਾ ਭਗਤ ਸਿੰਘ, ਜਿਸ ਨੇ ਜਿਸ ਨੂੰ ਇੱਕ ਨਾਇਕ ਦਾ ਦਰਜਾ ਉਹ ਸਾਰੀ ਪਾਰਟੀ ਨੇ ਦਿੱਤਾ ਹੋਇਆ ਸੀ। ਤੋ ਅੱਜ ਦੇ ਮਤਲਬ ਇਸ ਵੀਡੀਓ ਦੇ ਵਿੱਚ ਜਾਂ ਅੱਜ ਦੀ ਇਸ ਪੋਸਟ ਦੇ ਵਿੱਚ ਮੈਂ ਉਸ ਸੰਗਰਾਮੀ ਯੋਧੇ ਨੂੰ ਨਤਮਸਤਕ ਹੁੰਦਾ ਹੋਇਆ ਤੁਹਾਨੂੰ ਇਹ ਅਪੀਲ ਕਰਦਾ ਹਾਂ ਕਿ ਉਹਦੇ ਵਿਚਾਰਾਂ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਲੋਕਾਂ ਦੇ ਵਿੱਚ, ਕਿਰਤੀ ਲੋਕਾਂ ਦੇ ਵਿੱਚ ਲੈ ਕੇ ਜਾਇਆ ਜਾਵੇ। ਧੰਨਵਾਦ, thank you.